सबसे पहले सभी लोगों से हाथ जोड़ के माफी मांगती हूँ वीडियो के लिए तो क्यूँकी मेरी बेटी जो है ना वो काली माँ की बहुत भक्त है वो सारा टाइम काली माँ काली माँ तो मैंने सोचा कि मैं अपनी बच्ची के लिए वो लुक क्रिएट करूँ और शायद मुझसे बहुत बड़ी गलती हुई है और जितने भी लोग मुझे सुन रहे हैं सभी लोगों को मैं यही कहना चाहती कि जो गलती मैंने की है अब कोई वैसा नहीं काम और सभी संगठनों से मैं हाथ लोग के माफी मांगना चाहती हूँ माध्यम से आपको अपनी गलती का एहसास है जी जी है। आपके मन में कैसे आएगी आपको ये वीडियो तीन महीने पहले बनी थी और वो उसी टाइम मैंने डिलीट कर दी थी मेरे अकाउंट से क्योंकि मैंने कमेंट्स पढ़े थे और मुझे लगा कि मैंने गलती करी तो मैंने वो हटा दी थी ऊपर और पेजों ने वो वीडियो अपने पास रख के वो आगे फॉरवर्ड करे मतलब मेरे अकाउंट से वो वीडियो काफी तीन महीने पहले मैंने हटा दी लेकिन आपने अपने पेज पे डाली तो सही है ਪਾਇਲ ਜੀ ਅੱਜ ਵੀ ਆਪਕੇ ਪੇਜ ਤੇ ਪੜੀ ਹੋਈ ਹੈ ਵੀਡੀਓ ਇੰਸਟਾਗ੍ਰਾਮ ਉਰ ਯੂਟਿਊਬ ਤੇ ਪੜੀ ਹੋਈ ਹੈ ਆਪਕੇ ਨਾ ਮੇਰੇ ਇੰਸਟਾਗ੍ਰਾਮ ਤੇ ਮਿਲੇਗੀ ਨਾ ਮੇਰੇ ਈਨਟੋਕ ਤੇ ਮਿਲੇਗੀ ਔਰ ਨਾ ਮੇਰੇ ਸਨੈਪਚੈਟ ਤੇ ਮਿਲੇਗੀ ਆਪਕੇ ਤੇ ਐਸਾ ਨਹੀਂ ਲੱਗਦਾ ਜੀ ਇਹ ਜਿਹੜੀ ਸਸਤੀ ਇੱਕ ਪਬਲਿਸਿਟੀ ਕਰਨ ਵਾਸਤੇ ਇਦਾਂ ਕੀਤਾ ਜਾਂਦਾ ਬਾਰ ਬਾਰ ਧਰਮ ਨੂੰ ਹੀ ਕਿਉਂ ਨਿਸ਼ਾਨਾ ਬਣਾਇਆ ਜਾਂਦਾ ਤੁਹਾਨੂੰ ਪਤਾ ਪੰਜਾਬ ਸਰਕਾਰ ਕਹਿੰਦੀ ਹੈ ਕਿ ਉਮਰ ਗੈਰ ਦੀ ਸਜ਼ਾ ਹੋਣੀ ਚਾਹੀਦੀ ਹੈ ਜਿਹੇ ਬੰਦਿਆਂ ਨੂੰ ਜਿਹੜੇ ਕਿਸੇ ਦੇ ਧਰਮ ਦਾ ਮਜ਼ਾਕ ਉਡਾਨ ਇਹ ਪਿੱਛੇ ਜੇ ਹੁਣੇ ਵਿਧਾਨ ਸਭਾ ਦੇ ਵਿੱਚ ਮਤ ਉੱਠਿਆ ਜੀ ਸਰ ਮੈਂ ਸਾਰੇ ਸਹਾਂਯਕਾਂ ਨੂੰ ਸਿਉਰਤ ਨੂੰ ਨਵੀਂ ਮਾਂ ਲਈ ਕਿਤੇ ਵੀ ਮਾਂ ਕੇ ਭੋਗ ਤੇ ਹੁਣ ਚਾਹ ਵਿੱਚ ਮਾਂ ਦੀ ਬਾਤ ਲੀ। ਔਰ ਮੈਂ ਆਪਣੀ ਪੂਰੀ ਲਾਈਫ ਮੈਂ ਐਸਾ ਚੋਏ ਕਰਤੇ ਦੁਬਾਰਾ ਕਹਾਂਗੀ। ਹਲਾ ਦੇ ਕਾਲੀ ਮਾਤਾ ਮੰਦਰ ਵਿਖੇ ਪਾਇਲ ਮਲਿਕ ਦੇ ਵੱਲੋਂ ਨਤਮਸਤਕ ਹੋ ਕੇ ਮਾਫੀ ਮੰਗੀ ਗਈ ਹੈ ਦਾਸਤ ਹੈ ਕਿ ਸੋਸ਼ਲ ਮੀਡੀਆ ਇਨਫਲੂਐਂਸਰ ਪਾਇਲ ਮਲਿਕ ਦੇ ਵੱਲੋਂ ਹਾਲ ਹੀ ਦੇ ਵਿੱਚ ਆਪਣੀ ਇੱਕ ਵੀਡੀਓ ਦੇ ਵਿੱਚ ਮਾ ਕਾਲੀ ਦਾ ਰੂਪ ਧਾਰਿਆ ਗਿਆ ਸੀ ਉਸ ਤੋਂ ਬਾਅਦ ਉਹਨਾਂ ਦੀ ਲਗਾਤਾਰ ਆਲੋਚਨਾ ਹੋ ਰਹੀ ਸੀ ਤਾਂ ਇਸੇ ਦਰਮਿਆਨ ਦਾਸ ਨੇ ਕਿ ਉਹਨ ਪਾਇਲ ਮਲਿਕ ਜਿਹੜੀ ਹੈ ਉਸ ਦੇ ਵੱਲੋਂ ਪਟਿਆਲਾ ਦੇ ਮਾਤਾ ਕਾਲੀ ਮਾਤਾ ਮੰਦਰ ਦੇ ਵਿੱਚ ਨਤਮਸਤਕ ਹੋ ਕੇ ਮਾਫੀ ਮੰਗੀ ਗਈ ਹੈ ਕਿਉਂਕਿ ਪਾਇਲ ਮਲਿਕ ਦੇ ਵੱਲੋਂ ਸੋਸ਼ਲ ਮੀਡੀਆ ਤੇ ਮਹਾਕਾਲੀ ਦੀ ਤਸਵੀਰ ਨੂੰ ਲੈ ਕੇ ਗਲਤ ਤਰੀਕੇ ਦੇ ਨਾਲ ਪੇਸ਼ ਕੀਤਾ ਗਿਆ ਜਿਸ ਨੂੰ लेके परिवार हिंदू संगठना पहले सभी लोग हाँ तो तो है, है वो सारा टाइम काली माँ का तो मैंने सोचा की मैं अपनी बच्ची के लिए वो ग्रेड करूँ और शायद मुझसे बहुत बड़ी गलती हुई है और जितने भी लोग मुझे सुन रहे है सभी लोगो को मैं यही कहना चाहती की जो गलती मैंने की है अब कोई वैसा नहीं और सभी संगठनों से ने? मैं हाथ लोग की चाहती माता जी आपको अपनी गलती का एहसास है जी जी आपके मन में है। कैसे आएगी ये वीडियो तीन महीने पहले बनी थी और वो उसी टाइम मैंने डिलीट कर दी थी मेरे अकाउंट से क्योंकि मैंने कमेंट पढ़े थे और मुझे लगा कि हाँ मैंने गलती करी तो मैंने वो हटा दी थी ऊपर और पेजों ने वो वीडियो अपने पास रख के वो तो आगे फॉरवर्ड कर लिए ਅਤੇ ਮੇਰੇ ਅਕਾਊਂਟ ਸੇ ਕੋ ਵੀਡੀਓ ਕਾਫੀ 3 ਮਹੀਨੇ ਪਹਿਲੇ ਮੈਂ ਹਟਾ ਦਿੱਤੀ। ਲੇਕਿਨ ਆਪਨੇ ਆਨੇ ਪੇਜ ਤੇ ਡਾਲੀ ਤਾਂ ਸਹੀ ਹੈ। ਹਾਂ। ਪਾਇਲ ਜੀ ਅੱਜ ਵੀ ਆਪਕੇ ਪੇਜ ਤੇ ਪੜੀ ਹੋਈ ਹੈ ਵੀਡੀਓ ਇੰਸਟਾਗ੍ਰਾਮ 'ਉਰ ਅ ਯੂਟਿਊਬ 'ਤੇ ਪੜੀ ਹੋਈ ਹੈ ਆਪਕੇ। ਨਾ ਮੇਰੇ ਇੰਸਟਾਗ੍ਰਾਮ ਤੇ ਮਿਲੇਗੀ ਨਾ ਮੇਰੇ ਹਿੰਦੂ 'ਤੇ ਮਿਲੇਗੀ। ਔਰ ਨਾ ਮੇਰੇ ਸਨੈਪਚੈਟ ਤੇ ਮਿਲੇਗੀ। ਇਹ ਕਿੱਥੇ ਕਿੱਥੇ। ਇਹ ਇਦਾਂ ਨਹੀਂ ਲੱਗਦਾ ਜੀ ਇਹ ਜਿਹੜੀ ਸਸਤੀ ਇੱਕ ਪਬਲਿਸਿਟੀ ਕਰਨ ਵਾਸਤੇ ਇਦਾਂ ਕੀਤਾ ਜਾਂਦਾ ਬਾਰ-ਬਾਰ ਧਰਮ ਨੂੰ ਹੀ ਕੋ ਨਿਸ਼ਾਨਾ ਬਣਾਇਆ ਜਾਂਦਾ। ਤੁਹਾਨੂੰ ਪਤਾ ਪੰਜਾਬ ਸਰਕਾਰ ਕਹਿੰਦੀ ਹੈ ਜਿਹੜੇ ਕਿਸੇ ਦੇ ਧਰਮ ਦਾ ਮਜ਼ਾਕ ਉਡਾਨ ਇਹ ਪਿੱਛੇ ਜੇ ਹੁਣੇ ਵਿਧਾਨ ਸਭਾ ਦੇ ਵਿੱਚ ਮਤ ਉઠਿਆ ਜੀ ਸਰ ਮੈਂ ਆਪਣੀ ਗਲਤੀ ਮਾਨੀ ਪੂਸਤ ਸਭ ਹੋ ਉਸ ਭੰਗ ਗਏ ਸਾਰੇ ਸਭਨ ਨੂੰ ਸੌਰੀ ਕਿੰਨਾ ਵੀ ਮਾਕੇ ਭੋਗ ਕੇ ਹੁਣ ਅੱਜੇ ਮੈਂ ਮਾਫੀ ਮੰਗ ਲਈ ਤੇ ਮੈਂ ਆਪਣੀ ਪੂਰੀ ਲਾਈਫ ਮੈਂ ਐਸਾ ਧੋਏ ਕਰਕੇ ਦੁਬਾਰਾ ਕਹਾਂਗੀ ਮੈਨੂੰ ਅੱਜ ਇਸ ਪਰ ਦੀ ਇੰਡੀ ਜੀ ਹੈ ਕਿ ਕੋ ਲੋਰ ਪਹਿਲਾਂ ਹੀ ਕੀ ਹੁੰਦਾ ਆਪਾਂ ਹਾਂ ਬੱਚੇ ਨੂੰ ਗਲਤੀ ਹੋ ਜਾਂਦੀ ਹੈ ਹੈਨਾ ਆਪਾਂ ਇੱਕ ਇਨਸਾਨੀ ਚੁੜਲੇ ਦੇ ਵਿੱਚ ਆ ਰੰਤੀਆਂ ਸਾਥੀ ਹੁੰਦੀ ਹੈ ਪਰ ਮਰਤ ਤੱਕ ਹੱਕ ਕਰਦਾ ਨਹੀਂ ਠੀਕ ਹੈ ਉਹਦੀ ਤਾਂ ਅਸੀਂ ਹਮੇਸ਼ਾ ਸਦਾ ਮਾਫੀ ਮੰਗਦੇ ਆ ਤੇ ਜਦੋਂ ਯਾਦ ਹੋਊਗਾ ਕਿ ਕਿੰਨਾ ਨੇ ਮੇਰੇ ਜਿੰਦਗੀ ਨਾਲੇ ਕਰਮਾਂ ਦਾ ਮੰਨ ਅੱਗੇ ਮਤਲਬ ਆਪਣੇ ਕਿਸੇ ਨੇ ਧੇੜ ਕੇ ਕੀਤੀ ਸੀ ਦੁਬਾਰਾ ਕਰਕੇ ਉੱਪਰ ਆਪਣਾ ਦਿਖਾਇਆ ਉਹ ਸਲਾਗਣੀ ਆ ਇਹਨਾਂ ਬੱਚਿਆਂ ਨੂੰ ਕਿਵੇਂਗੇ ਯੇ ਨਾਲੇ ਮਾਫੀ ਮੰਗ ਲਈ ਆ ਅਸੀਂ ਉਸ ਸੁਪਰਮਾਰਕ ਤੋਂ ਵੱਡੇ ਨਹੀਂ ਆ ਉਸ ਮਾਮੇ ਦੇ ਦਰਬਾਰ ਤੋਂ ਵੱਡੇ ਨਹੀਂ ਆ ਮੈਂ ਆਪਣੇ ਆਪਾਂ ਇਸ ਗੱਡੀ ਦੇ ਬੈਠ ਕੇ ਵੀ ਉਹ ਮਤਲਬ ਕਿ ਮਾਈ ਦੇ ਦਰਬਾਰ ਤੋਂ ਮਸਤੇ ਕਹਿੰਦੇ ਉਹ ਵੀ ਦੇ ਚਰਨਾ ਦੇ ਦਰਬਾਰ ਤੋਂ ਮਸਤੇ ਕਹਿੰਦੇ ਆ ਰਹੀਆਂ ਕਿ ਤੇ ਉਸ ਵੀ ਤੋਂ ਉਸ ਮਾਈ ਦੇ ਦਰਬਾਰ ਤੋਂ ਵੱਡੇ ਨਹੀਂ ਆ ਬੱਚਾ ਇੰਨੇ ਤੱਕ ਪਹੁੰਚਿਆ ਮਾਫੀ ਮੰਗਣ ਵਾਸਤੇ ਤੇ ਇਸ ਨੂੰ ਜਿਹੜਾ ਹੈਗਾ ਅਸੀਂ ਸਿਰਫ ਸੇਵਾ ਕਰਾਂਗੇ ਇੱਕ ਘੰਟਾ ਲੰਦਰ ਬਣ ਕੌਣ ਦੀ ਇੱਕ ਘੰਟਾ ਦੰਗਰ ਦੇ ਵਿੱਚ ਬਰਤਨ ਸਾਫ ਕਰ। ਹਾਂ ਕਿ ਇਹ ਤੋਂ ਬਾਅਦ ਅਗਲੀ ਵਾਰ ਸਾਰਿਆਂ ਨੂੰ ਚੇਤਾਵਨੀ ਹੈ ਕਿ ਅਗਰ ਕਿਸੇ ਨੇ ਵੀ ਦਾਸ ਫਾਤ ਤੋਂ ਉੱਪਰ ਬੱਚੇ ਦੀ ਚਾਤੀ ਬਣਾਈ ਰੋਡ ਦੇ ਉੱਪਰ ਕੋਈ ਕਿਸੇ ਦਾ ਵੀ ਹੋਣਾ ਨਾ ਤਾਂ ਮਗਰੀ ਦਾ ਮਾਰ ਨੁਕਕਾ ਦਾ ਕੋਈ ਫਰੂਟ ਬਣਾ ਕੇ ਨੜਕ ਦੇ ਉੱਪਰ ਨਿਕਿਆ। ਕਾ ਅਸਲ ਗੱਲ ਪਿਆ ਹੈ ਫਿਫਰਸ਼ਰ ਕੰਤੀ ਕਿ ਇਹ ਹਿੰਦੂ ਤੱਕ ਸੂਸ਼ਨਾ ਜਿੰਨੀਆਂ ਵੀ ਅੱਜ ਸਾਡੇ ਸਨਾਤਨੀ ਮਿਲ ਕਰੇ ਇੱਥੇ ਆਏ ਆ ਜੀ ਕਿੰਨੇ ਵੀ ਆਈਆਂ ਸਨਾਤਨੀ ਸੰਸਕਾ ਸਾਰੀਆਂ ਇੱਕ ਦੂਜੇ ਦੇ ਕੁਝ ਬੰਦੇ ਦੇ ਪਰਚਾ ਨਹੀਂ ਗਰਉਣਗੇ ਤੇ ਉਹ ਸਜ਼ਾ ਵੀ ਗਰਉਣਗੇ ਪੰਜਾਬ ਨੂੰ ਕੀ ਕੁਐਸਚਨ ਕੀਤਾ ਇੱਕ ਪੰਜਾਬ ਸਰਕਾਰ ਵੀ ਇੱਕ ਵਾਰ ਤੇ ਜਿਹੜਾ ਕਾਨੂੰਨ ਲਿਆ ਨਹੀਂ ਕੋਈ ਕਰ ਰਹੀ ਹੈ ਨੂਰ ਬਣਨਾ ਚਾਹੀਦਾ ਪਰ ਘਰੇਦਰ ਮੰਗავਦੇ ਇੱਕ ਤਕਾਰ ਉਹਦੇ ਦਿੱਤੇ ਨਾਲ ਗੁਲਾਮੀ ਨਹੀਂ ਨਹੀਂ ਚਾਹੀਦੀ और इस मीटर ने भाई ने मुझे इंतजीया जो मीडिया वाला कोई तो नहीं करता पता करता बोल रहा हूं मेरे सर आ गए और कहने को सिर्फ ये अफवाहों पर हमारी हमारे ने मुसलमानों के देश में और बिंदु को एक जगह मैं इसी साइड आ रहा हूं डबल और नहीं आप तो लगता है कि हिंदू धर्मों का अपमान हुआ भारतीय संस्कृति हारो के खातिर खा हमने आज से हारो के नाम है और जो मार्क है ਤਮਹਰ ਲੱਗ ਕਹਾਂ ਨਾ ਇਹ ਆ ਗੰਦ ਨਾ ਲਿਖੀ ਦਵਾ ਬਰਸ਼ਾਂ ਹੋ ਗਏ ਤਾਂ ਪਤਾ ਜੀ ਇੱਕ ਸਵਾਲ ਹੈ ਜੀ ਇਹ ਅਕਸਰ ਦੇਖਦੇ ਆਂ ਅਸੀਂ ਕਿ ਪਹੁੰਚ ਕੇ ਕਦੇ ਕਿਸ ਤਰ੍ਹਾਂ ਉਹਦਰ ਨੂੰ ਹੀ ਮੜਾ ਬਾਈਕ ਤੇ ਕੰਦਰ ਕੋ ਸਜਾ ਨਹੀਂ ਕਰਦਾ ਬਾਈਕ ਨਹੀਂ ਬਾਈਕ